ਇੰਨੇ ਇੰਨੇ ਬੱਚੇ ਤਰਸਦੇ ਹੁੰਦੇ ਆ ਪਾਣੀ ਲਈ। ਇਹ ਕਿਸੇ ਵੇਲੇ ਤਾਂ ਸਾਡੇ ਕੋਲ ਬੋਤਲਾਂ 'ਚ ਪਾਣੀ ਪਿਆ ਹੁੰਦਾ, ਅਸੀਂ ਆਪਣੇ ਕੋਲੋਂ ਪਿਲਾ ਦਈਦਾ, ਚੱਲ ਕੋਈ ਗੱਲ ਨਹੀਂ, ਨਿਆਣੇ ਆ। ਨਾ ਬਾਹਰ ਟੂਟੀ ਹੈ, ਨਾ ਇੱਥੇ ਹੈ, ਕੋਈ ਹੈ ਹੀ ਨਹੀਂ, ਕੋਈ ਪਾਣੀ ਦਾ ਸਮਾਧਾਨ ਹੈ ਹੀ ਨਹੀਂ।
ਪਾਣੀ ਦੀ ਪਿਆਸ ਕਰਕੇ ਜਿੱਦਾਂ ਸਾਡੇ ਦੁਕਾਨਾਂ 'ਤੇ ਵਾਟਰ ਕੂਲਰ ਲੱਗੇ, ਜਿੰਨੀ ਕੁ ਹੁੰਦੀ ਹੈਲਪ ਅਸੀਂ ਕਰਨਾ ਦੀ ਕਰ ਦਿੰਦੇ ਹਾਂ ਜੀ।
ਬਹੁਤ ਜਲਦ ਮੀਟਿੰਗ ਸੱਦੀ ਸੀ ਕਮਿਸ਼ਨਰ ਸਾਹਿਬ ਨੇ। ਚੌੜੇ ਬਾਜ਼ਾਰ ਦੇ ਵਿੱਚ ਢਾਈ ਸੌ ਕਰੋੜ ਦੇ ਸਮਥਿੰਗ ਪਾਸ ਹੋ ਰਿਹਾ ਵਾ ਤੇ ਡੇਢ ਸੌ ਕਰੋੜ ਡੇਢ ਸੌ ਕਰੋੜ ਦੇ ਸਮਥਿੰਗ ਪਾਸ ਹੋ ਰਿਹਾ ਕਿ ਸਾਰਾ ਇੰਟੀਰੀਅਰ ਇੱਕੋ ਜਿਹਾ ਨਾਲ ਦਾ ਕਰਨਾ, ਜਿਵੇਂ ਹੈਰੀਟੇਜ ਸਿਟੀ ਦਰਬਾਰ ਸਾਹਿਬ ਬਣਿਆ। ਤੇ ਜਿਹੜੀ ਪਬਲਿਕ ਹੈ ਉਹਨਾਂ ਲਈ ਪਾਣੀ ਨਹੀਂ ਹੈਗਾ, ਪਰ ਬਹੁਤ ਜਲਦ ਮਾਰਕੀਟ ਦੇ ਸੰਯੋਗ ਨਾਲ ਅੱਜ ਇੱਥੇ ਆਈ ਲਵ CHAURA BAZAR ਦਾ ਬੋਰਡ ਲੱਗਾ ਹੈ ਨਾ, ਉੱਥੇ ਗਰਮੀ ਦੇ ਵਿੱਚ ਮਾਰਕੀਟ ਦੇ ਸੰਯੋਗ ਨਾਲ, ਸਮੂਹ ਭਰਾਵਾਂ ਦੇ ਸੰਯੋਗ ਨਾਲ ਪਾਣੀ ਦੀ ਛਬੀਲ ਜਲਦ ਸ਼ੁਰੂ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਅਰਸ਼। ਅੱਜ ਅਸੀਂ ਲੁਧਿਆਣਾ ਦੇ ਘੰਟਾ ਘਰ ਅਕਾਲਗੜ੍ਹ ਸਾਹਿਬ ਕੋਲ ਖੜੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਸੁਵਿਧਾ ਹੈ ਜਿਹੜੀ ਉਹ ਤੁਹਾਨੂੰ ਇੱਥੇ ਹੀ ਮਿਲੇਗੀ। ਇਸ ਤੋਂ ਇਲਾਵਾ ਜੇਕਰ ਤੁਸੀਂ ਅੱਗੇ ਵਧੋਗੇ ਤਾਂ ਤੁਹਾਨੂੰ ਹੋਰ ਕਿਤੇ ਵੀ ਹੈ ਜਿਹੜੀ ਪਾਣੀ ਦੀ ਸੁਵਿਧਾ ਉਹ ਨਹੀਂ ਮਿਲੇਗੀ। ਕਿ ਇਹ ਸੁਵਿਧਾ, ਇਹ ਸੇਵਾ ਹੈ ਜਿਹੜੀ ਇਹ ਗੁਰਦੁਆਰੇ ਵੱਲੋਂ ਕੀਤੀ ਗਈ ਆ, ਪਰ ਇੱਥੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੀ ਸੁਵਿਧਾ ਦਿੱਤੀ ਗਈ ਆ, ਇਹ ਸਵਾਲ ਹੈ। ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘੰਟਾ ਘਰ, ਯਾਨੀ ਕਿ ਲੁਧਿਆਣਾ ਦਾ ਦਿਲ ਜਿਸ ਨੂੰ ਕਿਹਾ ਜਾਂਦਾ ਹੈ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਲੋਕ ਆਉਂਦੇ ਨੇ। ਤਾਂ ਗੱਲ ਕਰੀਏ ਕਿ ਪ੍ਰਸ਼ਾਸਨ ਨੇ ਲੋਕਾਂ ਲਈ ਕੀ ਫੈਸਿਲਿਟੀਆਂ ਨੇ ਜਿਹੜੀਆਂ ਉਹ ਲਾਗੂ ਕੀਤੀਆਂ ਨੇ। ਗੱਲਬਾਤ ਕਰਨ ਜਾ ਰਿਹਾ ਹਾਂ ਉਸ ਔਰਤ ਦੇ ਨਾਲ ਜੋ ਇੱਥੇ ਇੰਨੇ ਟਾਈਮ ਤੋਂ ਕੰਮ ਕਰਦੇ ਨੇ। ਆਈਏ ਦੇਖਦੇ ਹਾਂ ਕਿ ਉਹਨਾਂ ਦੇ ਕੀ ਵਿਚਾਰ ਨੇ ਪਾਣੀ ਦੇ ਮੁੱਦੇ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਮ, ਜਿੱਦਾਂ ਤੁਸੀਂ ਦੇਖਦੇ ਹੋ ਕਿ ਇੱਥੇ ਘੰਟਾ ਘਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ। ਗਰਮੀਆਂ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਇੱਥੇ ਪਾਣੀ ਦੀ ਕੋਈ ਸਰਵਿਸ ਨਹੀਂ ਹੈਗੀ ਤੇ ਉਹਨਾਂ ਨੂੰ ਮਤਲਬ ਪਾਣੀ ਦੀ ਸੁਵਿਧਾ ਦੇ ਲਈ ਉਹਨਾਂ ਨੂੰ ਭਟਕਣਾ ਪੈਂਦਾ ਇੱਧਰ ਉੱਧਰ।
ਹਾਂਜੀ ਹਾਂਜੀ, ਪਾਣੀ ਨਾ ਬਹੁਤ ਵਿਚਾਰੇ ਲੋਕੀ ਮੰਗਦੇ ਆ, ਇੰਨੇ ਇੰਨੇ ਬੱਚੇ ਤਰਸਦੇ ਹੁੰਦੇ ਆ ਪਾਣੀ ਲਈ। ਇਹ ਕਿਸੇ ਵੇਲੇ ਤਾਂ ਸਾਡੇ ਕੋਲ ਬੋਤਲਾਂ 'ਚ ਪਾਣੀ ਪਿਆ ਹੁੰਦਾ, ਅਸੀਂ ਆਪਣੇ ਕੋਲੋਂ ਪਿਲਾ ਦਈਦਾ, ਚੱਲ ਕੋਈ ਗੱਲ ਨਹੀਂ, ਨਿਆਣੇ ਆ, ਤਰਸਦੇ ਆ, ਬੰਦਾ ਦੇਖਿਆ ਨਹੀਂ ਜਾਂਦਾ ਬੱਚਿਆਂ ਨੂੰ। ਜਿਹੜਾ ਆਂਦਾ ਵਿਚਾਰਾ ਗਰਮੀ 'ਚ ਆਏ ਮਰ ਗਿਆ, ਆਏ ਮਰ ਗਿਆ, ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ। ਨਾ ਬਾਹਰ ਟੂਟੀ ਹੈ, ਨਾ ਇੱਥੇ ਹੈ, ਕੋਈ ਹੈ ਹੀ ਨਹੀਂ, ਕੋਈ ਪਾਣੀ ਦਾ ਸਮਾਧਾਨ ਹੈ ਹੀ ਨਹੀਂ।
ਤੁਹਾਡੇ ਅਕੋਰਡਿੰਗ ਘੰਟਾ ਵਰ ਘਰ ਵਰਗੀ ਜਗ੍ਹਾ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪਾਣੀ ਦੀ ਸੁਵਿਧਾ ਹੈ ਜਿਹੜੀ ਹੋਣੀ ਚਾਹੀਦੀ ਹੈ ਜਾਂ ਨਹੀਂ?
ਪਾਣੀ ਦੀ ਹੋਣੀ ਚਾਹੀਦੀ ਹੈ ਜੀ, ਬਿਲਕੁਲ ਹੋਣੀ ਚਾਹੀਦੀ ਹੈ ਜੀ। ਗਰਮੀਆਂ ਨੂੰ ਬੜੀ ਮੁਸ਼ਕਲ ਹੁੰਦੀ ਹੈ ਇੱਥੇ, ਕਿ ਪਾਣੀ ਦਾ ਇੰਤਜ਼ਾਮ ਲਾਜ਼ਮੀ ਹੋਣਾ ਚਾਹੀਦਾ ਹੈ।
ਤੇ ਤੁਸੀਂ ਲੋਕਾਂ ਨੂੰ ਜੂਝਦੇ ਦੇਖਿਆ ਹੈ ਪਾਣੀ ਦੀ ਪਿਆਸ ਦੇ ਨਾਲ ਗਰਮੀਆਂ ਦੇ ਵਿੱਚ? ਤੁਹਾਡੇ ਸਾਹਮਣੇ ਕੁਝ ਐਦਾਂ ਹੋਇਆ ਹੋਵੇ ਕਿ ਲੋਕ ਕਹਿ ਰਹੇ ਨੇ ਸਾਨੂੰ ਪਾਣੀ ਦੀ ਮਤਲਬ ਪਿਆਸ ਲੱਗੀ ਆ, ਪਰ ਉਹਨਾਂ ਨੂੰ ਕਿਤੇ ਕੁਝ ਮਿਲ ਨਹੀਂ ਰਿਹਾ ਹੈਗਾ?
ਪਾਣੀ ਦੀ ਪਿਆਸ ਕਰਕੇ ਜਿੱਦਾਂ ਸਾਡੇ ਦੁਕਾਨਾਂ 'ਤੇ ਵਾਟਰ ਕੂਲਰ ਲੱਗੇ, ਜਿੰਨੀ ਕੁ ਹੁੰਦੀ ਹੈਲਪ ਅਸੀਂ ਕਰਨਾ ਦੀ ਕਰ ਦਿੰਦੇ ਹਾਂ ਜੀ।
ਪਰ ਸਰ, ਜਿੱਦਾਂ ਗਰੀਬ ਹੁੰਦੇ ਨੇ, ਠੀਕ ਹੈ, ਜਿਹੜੇ ਵਾਟਰ ਕਹਿ ਲਓ ਨਹੀਂ ਲੈ ਸਕਦੇ ਪਾਣੀ ਉਹ ਸ਼ਾਪਸ ਤੋਂ, ਤੇ ਜੇ ਉਹਨਾਂ ਨੂੰ ਪਾਣੀ ਦੀ ਸੁਵਿਧਾ ਐਦਾਂ ਮਿਲ ਜਵੇ, ਠੀਕ ਹੈ, ਪਰ ਉਹ ਨਹੀਂ ਹੁੰਦੀ ਫਿਰ?
ਉਹਦੇ ਵਾਸਤੇ ਬਹੁਤ ਵਧੀਆ ਪਾਣੀ ਮਿਲਿਆ ਵੈਲ ਐਂਡ ਗੁੱਡ, ਬਹੁਤ ਵਧੀਆ ਜੀ।
ਬਹੁਤ ਜਲਦ ਮੀਟਿੰਗ ਸੱਦੀ ਸੀ ਕਮਿਸ਼ਨਰ ਸਾਹਿਬ ਨੇ, ਚੌੜੇ ਬਾਜ਼ਾਰ ਦੇ ਵਿੱਚ ਢਾਈ ਸੌ ਕਰੋੜ ਦੇ ਸਮਥਿੰਗ ਪਾਸ ਹੋ ਰਿਹਾ ਵਾ ਤੇ ਡੇਢ ਸੌ ਕਰੋੜ ਡੇਢ ਸੌ ਕਰੋੜ ਦੇ ਸਮਥਿੰਗ ਪਾਸ ਹੋ ਰਿਹਾ ਕਿ ਸਾਰਾ ਇੰਟੀਰੀਅਰ ਇੱਕੋ ਜਿਹਾ ਨਾਲ ਦਾ ਕਰਨਾ, ਜਿਵੇਂ ਹੈਰੀਟੇਜ ਸਿਟੀ ਦਰਬਾਰ ਸਾਹਿਬ ਬਣਿਆ, ਉੱਦਾਂ ਇੱਕ ਸਾ- ਇੱਕ ਸਾਰ ਦੀ ਬਣਾਉਣ ਵਾਸਤੇ। ਫਿਰ ਉਹਨਾਂ ਨੇ ਦੇਖਿਆ ਵਾ, ਲੋਕੇਸ਼ਨ ਲੱਭ ਰਹੇ ਨੇ ਉਹ, ਕਿੱਥੇ ਕਿੱਥੇ ਪਾਣੀ ਦੀ ਸ- ਲਾਉਣਾ ਵਾ ਤੇ ਕਿੱਥੇ ਕਿੱਥੇ ਵਾਸ਼ਰੂਮ ਬਣਾਉਣੇ ਆ। ਇੱਕ ਵਾਸ਼ਰੂਮ ਇੱਥੇ ਰੈਡੀ ਕਰ ਵੀ ਦਿੱਤਾ ਹੈ। ਸਰਕਾਰ
ਓਕੇ, ਮਤਲਬ ਤੁਹਾਡਾ ਕਹਿਣਾ ਹੈ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਉਹ ਚੱਕਿਆ ਗਿਆ ਹੈ ਕਦਮ ਇਹ ਚੀਜ਼ਾਂ ਕਰਨ ਲਈ।
ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਉੱਪਰ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਲੁਧਿਆਣਾ ਦੇ ਮਾਨਯੋਗ ਮੇਅਰ ਮੈਡਮ ਇੰਦਰਜੀਤ ਕੌਰ ਤੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ, ਮੇਰੇ ਖਿਆਲ ਵਾਰਡ ਵੀ ਉਹਨਾਂ ਦਾ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ, ਡਿਵੈਲਪ ਵੀ ਹੋ ਰਹੀ ਹੈ, ਹਰ ਸਮੱਸਿਆ ਨੂੰ ਸੁਣਦੇ ਆ, ਉਹਦਾ ਹੱਲ ਵੀ ਕਰ ਰਹੇ ਆ। ਹੁਣ ਜਿੱਦਾਂ ਹੁਣ ਪਾਣੀ ਸਾਡੇ ਤਾਂ ਹੈ ਹੀ ਸੀਗਾ ਇੱਥੇ, ਹੁਣ ਅੱਗੇ ਜਿੱਥੇ ਦਿੱਕਤ ਹੈਗੀ ਹੈ, ਇੱਕ ਆਪਣਾ ਚ- ਚੌੜੀ ਸੜਕ ਤੇ ਛਬੀਲ ਲੱਗਦੀ ਹੈ, ਮੇਰੇ ਖਿਆਲ 'ਚ ਉਹ ਕਿੰਨੇ ਸਾਲ, ਤੀਹ ਚਾਲੀ ਸਾਲ ਪੁਰਾਣੀ ਲੱਗਦੀ ਆ ਰਹੀ ਹੈ, ਉਹ ਵੀ ਬਹੁਤ ਵਧੀਆ ਸੇਵਾ ਕਰਦੇ ਆ। ਹਾਂ, ਉਹ ਮੇਨ ਪਾਣੀ ਦਾ ਉੱਥੇ ਹੈਗਾ। ਹੋਰ ਰਸਤੇ 'ਚ ਚਲੋ ਦੁਕਾਨਦਾਰਾਂ ਕੋਲ ਆਪਣੇ ਵਾਟਰ ਕੂਲਰ ਆਉਂਦੇ ਹੀ ਹੈ, ਪਰ ਜਿਹੜੀ ਪਬਲਿਕ ਹੈ ਉਹਨਾਂ ਲਈ ਪਾਣੀ ਨਹੀਂ ਹੈਗਾ। ਪਰ ਬਹੁਤ ਜਲਦ ਮਾਰਕੀਟ ਦੇ ਸੰਯੋਗ ਨਾਲ, ਅੱਜ ਜਿੱਥੇ ਆਈ ਲਵ CHAURA BAZAR ਦਾ ਬੋਰਡ ਲੱਗਾ ਹੈ ਨਾ, ਉੱਥੇ ਗਰਮੀ ਦੇ ਵਿੱਚ ਮਾਰਕੀਟ ਦੇ ਸੰਯੋਗ ਨਾਲ, ਸਮੂਹ ਭਰਾਵਾਂ ਦੇ ਸੰਯੋਗ ਨਾਲ ਪਾਣੀ ਦੀ ਛਬੀਲ ਜਲਦ ਸ਼ੁਰੂ ਕਰਾਂਗੇ ਕਿ ਜਿਹੜੀ ਆਪਣਾ ਮਈ, ਜੂਨ, ਜੁਲਾਈ ਤਿੰਨ ਮਹੀਨੇ ਜਿਹੜੇ ਪੀਕ ਗਰਮੀ ਦੇ ਹੁੰਦੇ ਨੇ ਨਾ ਸਮਰ ਦੇ, ਉਦੋਂ ਉੱਥੇ ਪਾਣੀ ਦਾ ਛਬੀਲ ਚੱਲੇਗੀ। ਕਦੀ ਠੰਡੇ ਮਿੱਠੇ ਜਲ ਲੱਗ ਜਾਣਗੇ, ਨਹੀਂ ਤਾਂ ਸਿੰਪਲ ਪਾਣੀ ਤਾਂ ਚੱਲੇਗਾ ਹੀ ਠੰਡਾ ਬਰਫ਼ ਪਾ ਕੇ।
Thank you sir, thank you so much.